ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਹੈ ਆ ਇਹਨਾਂ ਨੂੰ।
ਸੁਖਬੀਰ ਬਾਦਲ ਨੇ ਰੁਪਈਆਂ ਦੇ ਵੰਡੇ ਗੱਫੇ, ਸੁਨੀਲ ਜਾਖੜ ਨੇ ਟਰੈਕਟਰ ਚਲਾਇਆ। ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਅਤੇ ਰਵਨੀਤ ਬਿੱਟੂ ਨੇ ਲਿਆ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ। ਪੰਜਾਬ ਵਿੱਚ ਹੜ੍ਹਾਂ ਦੀ ਬਣੀ ਗੰਭੀਰ ਸਥਿਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੀੜਤ ਲੋਕਾਂ ਨੂੰ ਨੋਟਾਂ ਦੇ ਗੱਫੇ ਵੰਡੇ ਜਾ ਰਹੇ ਹਨ। ਹਰ ਪ੍ਰਕਾਰ ਦੀ ਜ਼ਰੂਰਤ ਦੀਆਂ ਚੀਜ਼ਾਂ ਦੀ ਮਦਦ ਕੀਤੀ ਜਾ ਰਹੀ ਹੈ। ਹੁਣ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਸੈਂਟਰ ਸਰਕਾਰ ਦੀ ਸਿਰਫ ਉਹ ਵਾਅਦੇ ਅਤੇ ਦਾਅਵੇ ਹੀ ਕਰਦੇ ਨਜ਼ਰ ਆਏ ਅਤੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਮੰਤਰੀ ਰਵਨੀਤ ਬਿੱਟੂ, ਸੁਨੀਲ ਜਾਖੜ ਨੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਕੀਤਾ ਦੌਰਾ, ਕੀਤੀ ਕਿਸਾਨਾਂ ਨਾਲ ਮੁਲਾਕਾਤ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਤੁਹਾਡੀ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ।
आगे और अगले जिले में जा रहे हैं। हमने देखी कि गन्ना के खेत भी सिल्ट में दब गए हैं और रावी का पानी सीधा सात गांव उस पार है, लेकिन इस पार के गांव में घुसा हुआ है। फसलें तबाह और बर्बाद है। स्थिति का आकलन हो रहा है। अभी कुछ स्थानों पर और मुझे जाना है और स्थिति तो हम जो देख रहे हैं वो बहुत ही भयावह है।
ਤੇ ਭੀੜ ਆ। ਅੱਜ ਅਸੀਂ ਸਾਰੇ ਪੰਜਾਬ ਵਾਲੇ ਇਕੱਠੇ ਆ। ਇਸ ਦੇ ਵਿੱਚ ਅਸੀਂ ਪਹਿਲਾਂ ਵੀ ਕਿਹਾ ਵੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਨੇ ਖਾਸ ਤੌਰ ਤੇ, ਕਿਉਂਕਿ ਜਿਹੜਾ ਕੇਂਦਰ ਆ ਉਹ ਹਮੇਸ਼ਾ ਵੱਡੇ ਦਾ ਰੋਲ ਅਦਾ ਕਰਦਾ ਤੇ ਜਿਹੜਾ ਸਾਡਾ ਸੂਬਾ ਸਟੇਟ ਆ ਉਹ ਤਾਂ ਹਮੇਸ਼ਾ ਦੇਸ਼ ਲਈ ਰੱਖਿਆ ਕਰਨ ਲਈ ਹਰ ਵਕਤ ਹਰ ਵਕਤ ਮੂਹਰੇ ਆਉਂਦਾ ਏ। ਤੇ ਅੱਜ ਭੀੜ ਪਈ ਆ ਪੰਜਾਬ ਤੇ, ਤੇ ਕ੍ਰਿਸ਼ੀ ਮੰਤਰੀ ਜੀ ਨੇ ਵੀ, ਸ਼ਿਵਰਾਜ ਚੌਹਾਨ ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਆ ਮੱਧ ਪ੍ਰਦੇਸ਼ ਦੇ, ਉਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਵੀ ਜਾ ਕੇ ਪੰਜਾਬ 'ਚ ਗਰਾਊਂਡ ਰਿਐਲਿਟੀ ਦੇਖੋ। ਉਹ ਅੱਜ ਆਪ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਗੇੜਾ ਕੱਢ ਰਹੇ ਆ। ਦੂਜੀ ਗੱਲ, ਨਾਲ ਹੀ ਦੋ ਕੇਂਦਰ ਦੀਆਂ ਟੀਮਾਂ ਹੈ ਜਿਹੜੀਆਂ, ਉਹ ਵੀ ਨਾਲ ਅੱਜ ਦਿੱਲੀੋਂ ਆਈਆਂ। ਤੁਸੀਂ ਸਾਰੇ ਜਿਵੇਂ ਜਾਣਦੇ ਹੋ, ਉਹਦੇ ਵਿੱਚ ਹੋਮ ਮਿਨਿਸਟਰੀ ਆ ਜਿਹੜਾ, ਉਹਨਾਂ ਦੇ ਜੁਆਇੰਟ ਸੈਕਟਰੀ ਨੇ, ਉਹਦੇ ਵਿੱਚ ਫਾਈਨਾਂਸ ਸੈਕਟਰੀ ਜਿਹੜੇ ਫਾਈਨਾਂਸ ਦੇ ਆ ਉਹ ਸੈਕਟਰੀ ਆ, ਕਿਉਂਕਿ ਪੈਸਾ ਤਾਂ ਆਖਰ ਫਾਈਨਾਂਸ ਨੇ ਦੇਣਾ। ਉਹਦੇ ਵਿੱਚ ਜਿਹੜਾ ਪਾਵਰ ਮਹਿਕਮਾ ਬਿਜਲੀ ਦਾ, ਉਹਦੇ ਸੈਕਟਰੀ ਨੇ, ਉਹਦੇ ਵਿੱਚ ਜਿਹੜਾ ਸਾਡਾ ਮਹਿਕਮਾ ਸੜਕਾਂ ਦਾ, ਹਾਈਵੇਜ਼ ਦਾ, ਉਹਨਾਂ ਦੇ ਨਾਲ ਸੰਬੰਧਿਤ ਅਫਸਰ ਨੇ, ਉਹਨਾਂ ਦੇ ਨਾਲ ਜਿਹੜਾ ਜਲ ਸ਼ਕਤੀ ਮਹਿਕਮਾ ਹੈ ਉਹਨਾਂ ਦੇ ਅਫਸਰ ਨੇ, ਐਗਰੀਕਲਚਰ ਦੇ ਅਫਸਰ ਨੇ। ਇਹ ਸਾਰੀਆਂ ਦੋ ਟੀਮਾਂ ਜਿਹੜੀਆਂ ਉਹ ਅਫਸਰਾਂ ਦੀਆਂ, ਅੱਜ ਤਕਰੀਬਨ ਤੇਤੀ ਪਿੰਡ ਉਹਨਾਂ ਨੇ ਵਿਜ਼ਿਟ ਕਰਨੇ ਆ, ਤੇ ਦੂਜੀ ਟੀਮ ਜਿਹੜੀ ਆ ਉਹ ਫਿਰੋਜ਼ਪੁਰੋਂ ਉਧਰਲੇ ਪਾਸਿਓਂ ਕਵਰ ਕਰਕੇ ਕੱਲ ਨੂੰ ਦੋਨੋਂ ਟੀਮਾਂ ਜਲੰਧਰ ਇਕੱਠੀਆਂ ਹੋਣਗੀਆਂ। ਇਹ ਦਿੱਲੀ ਦੀਆਂ ਟੀਮਾਂ ਗੱਲ ਆਪਸ ਵਿੱਚ ਕਰਕੇ ਫਿਰ ਪਰਸੋਂ ਆ ਜਿਹੜਾ ਉਹ ਸਟੇਟ ਗਵਰਨਮੈਂਟ ਨਾਲ ਚੰਡੀਗੜ੍ਹ ਬਹਿ ਕੇ, ਕਿਉਂਕਿ ਸਾਰੇ ਡੀਸੀ ਸਾਹਿਬਾਨਾਂ ਨੂੰ, ਥੱਲੇ ਐਸਡੀਐਮ ਸਾਹਿਬਾਨਾਂ ਨੂੰ, ਥੱਲੇ ਇਰੀਗੇਸ਼ਨ ਮਹਿਕਮਾ ਸਾਰਾ ਜਿਹੜਾ ਹੈ ਲੋਕਾਂ ਦਾ ਨੁਕਸਾਨ ਆ ਜਿਹੜਾ, ਕਿਉਂਕਿ ਪਹਿਲਾਂ ਤਾਂ ਪਾਣੀ ਘਟਿਆ, ਹੁਣ ਲੋਕਾਂ ਨੂੰ ਪਹਿਲਾਂ ਤਾਂ ਜਾਨ ਦਾ ਆਪਣੀ ਦਾ ਸੀ, ਮਾਲ ਦਾ ਰਾਖੀ ਦਾ ਸੀ, ਜਾਨਵਰਾਂ ਦਾ ਆਪਣੇ ਰਾਖੀ ਦਾ ਸੀ, ਮੱਝਾਂ ਗਾਵਾਂ ਦੀ ਰਾਖੀ ਦਾ ਸੀ। ਹੁਣ ਥੋੜਾ ਬਹੁਤਾ ਸੰਭਲਣ ਤੋਂ ਬਾਅਦ ਇਹ ਪਤਾ ਲੱਗਿਆ ਵੀ ਨੁਕਸਾਨ ਕਿਹਦਾ ਘਰ ਗਿਆ, ਕਿਹਦੇ ਮੱਝਾਂ ਗਈਆਂ, ਗਾਵਾਂ ਗਈਆਂ, ਕਿਹਦੀ ਫਸਲ, ਕਿਉਂਕਿ ਫਸਲ ਇੱਕ ਦੀ ਗੱਲ ਨਹੀਂ ਗੀ, ਇੰਨਾ ਸਿਲਟ, ਇੰਨਾ ਰੇਤਾ ਜਾਂ ਮਿੱਟੀ ਆ ਚੁੱਕੀ ਆ ਵੀ ਅਗਲੀ ਫਸਲ ਵੀ ਆ ਜਿਹੜੀ ਉਹ ਵੀ ਮਤਲਬ ਹੋਣੀ ਔਖੀ ਆ। ਤੇ ਇਸ ਕਰਕੇ ਇਹ ਸਾਰੀਆਂ ਮੈਂ ਜਿਵੇਂ ਤੁਹਾਨੂੰ ਦੱਸਿਆ, ਇੱਕ ਸ਼ਿਵਰਾਜ ਚੌਹਾਨ ਆਪ ਐਗਰੀਕਲਚਰ ਮਿਨਿਸਟਰ ਤੇ ਅਸੀਂ ਨਾਲ ਆਏ ਆ, ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਜਿਹੜੀ ਉਹਨਾਂ ਨੂੰ ਦੇਵਾਂਗੇ ਜਾ ਕੇ। ਦੂਜੀ ਕੇਂਦਰ ਦੀ ਟੀਮ ਆ ਜਿਹੜੀ ਉਹ ਆਪ ਤੇ ਸਟੇਟ ਨਾਲ ਮਿਲ ਕੇ ਜੋ ਵੀ ਜਿੰਨਾ ਵੀ ਕੁਝ ਚਾਹੀਦਾ ਹੋਊਗਾ ਉਹ ਪ੍ਰਧਾਨ ਮੰਤਰੀ ਜੀ ਨੇ ਕਿਹਾ ਅਸੀਂ ਨਾਲ ਖੜੇ ਆ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਗਿਆਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦਾ ਪਿਆ ਏ, ਉਹ ਹਮੇਸ਼ਾ ਜਿਹੜਾ ਕੁਦਰਤੀ ਆਫਤ ਆ ਜੇ ਕੋਈ ਐਸਾ, ਉਹ ਪੈਸਾ ਪੈਸਾ ਫੰਡ ਪਿਆ ਏ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਰੁਪਈਆ। ਉਹਦੇ ਵਿੱਚੋਂ ਮੈਂ ਸਮਝਦਾ ਪਾਣੀ ਵਾਂਗੂ ਬਹਾਉਣਾ ਚਾਹੀਦਾ ਪੈਸਾ, ਇਹ ਲੋਕਾਂ ਦਾ ਪੈਸਾ ਹੈ।
ਉਹ ਤੇ ਕਹਿੰਦੇ ਸਾਡਾ ਪੈਸਾ ਨਹੀਂ ਦੇ ਰਿਹਾ ਕੇਂਦਰ ਸਰਕਾਰ, ਸੀਐਮ ਉਹ ਨਹੀਂ ਦੇ ਰਿਹਾ।
ਸੀਐਮ ਸਾਹਿਬ ਸੀਐਮ ਸਾਹਿਬ ਕਹਿੰਦੇ ਵੀ ਸਾਡਾ ਪੈਸਾ ਦੱਬ ਕੇ ਬੈਠੀ ਹੈ ਕੇਂਦਰ ਸਰਕਾਰ, ਉਹ ਨਹੀਂ ਦੇ ਰਹੀ ਹੈਗੀ।
ਦੇਖੋ ਦੇਖੋ ਮੈਂ ਇਸ ਵੇਲੇ ਬਿਲਕੁਲ ਵੀ ਆਰੋਪ ਨਹੀਂ ਲਾਉਣਾ ਚਾਹੁੰਦਾ, ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਬਥੇਰੇ ਦਿਨ ਨੇ ਸਿਆਸਤ ਕਰ ਲਾਂਗੇ।
ਪਰ ਗਿਆਰਾਂ ਹਜ਼ਾਰ ਕਰੋੜ ਰੁਪਇਆ ਲਾਇਆ, ਲੱਗਾ ਕਿਉਂ ਨਹੀਂ ਤੇ ਲਾਇਆ ਕਿਉਂ ਨਹੀਂ, ਕਾਰਨ ਕੀ ਮੰਨਦੇ
ਇਸ ਵੇਲੇ ਮੈਂ ਤੇ ਇਹ ਵੀ ਕਹਿੰਦਾ ਅੱਜ ਨਾਲ ਅੱਜ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਉਹ ਵੀ ਨਾਲ ਨੇ ਸਾਡੇ, ਜਿਹੜੇ ਪੰਜਾਬ ਦੇ ਐਗਰੀ ਖੁੰਡੀਆ ਸਾਹਿਬ, ਉਹ ਵੀ ਸਵੇਰ ਦੇ ਨਾਲ ਨੇ। ਅਸੀਂ ਕਿਹਾ ਨਾਲ ਆਓ ਤੁਸੀਂ, ਨਾਲ ਚੱਲੋ। ਤੇ ਇਸ ਕਰਕੇ
ਇਹ ਜਿਹੜੇ ਸਾਰੇ ਹੜ੍ਹਾਂ ਦੀ ਬਰਬਾਦੀ ਦਾ ਕਾਰਨ ਕੀ ਸਮਝਿਆ ਪੰਜਾਬ ਸਰਕਾਰ ਨੂੰ ਸਮਝੇ?
ਕਾਰਨ ਕੀ ਮੰਨਦੇ ਤੁਸੀਂ?
ਦੇਖੋ ਇਹ ਇਸ ਵਾਰ ਕਈ ਗੱਲਾਂ ਕਈ ਗੱਲਾਂ ਹੋਈਆਂ ਜਿੱਥੇ ਅੱਜ ਮੈਨੂੰ ਇਹ ਕਹਿਣਾ ਤਾਂ ਬੜਾ ਸੌਖਾ ਹੈ ਵੀ ਸਰਕਾਰ ਦੀ ਨਾਕਾਮੀ ਹੈ, ਪਰ ਅੱਜ ਉਹਦਾ ਰਿਜ਼ਲਟ ਨਹੀਂ ਕੋਈ ਆਉਣਾ ਆ। ਹੁਣ ਅਸੀਂ ਵੀ ਸਾਰੀ ਇਹ ਇੱਕ ਮਿੰਟ ਬੇਨਤੀ, ਅੱਜ ਵੀ ਅਸੀਂ ਸਾਰੀਆਂ ਪਾਰਟੀਆਂ ਵਾਲੇ ਸਾਰੇ ਲੋਕ ਇਕੱਠੇ ਖੜੇ ਆ ਨਾ, ਜੇ ਅੱਜ ਆਪਾਂ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਕਰਾਂਗੇ ਤੇ ਮੈਨੂੰ ਲੱਗਦਾ ਬਾਕੀ ਸੁਨੇਹਾ ਵੀ ਚੰਗਾ ਨਹੀਂ ਜਾਂਦਾ।
ਲੋਕ ਸਰ ਘਰੋਂ ਬੇ- ਘਰੋਂ ਬੇਘਰ ਲੋਕ ਬੈਠੇ ਨੇ ਜੀ, ਪੈਸੇ ਨਹੀਂ ਦੇ
ਅੱਜ ਪੰਜਾਬ ਦੇਖੋ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਆ, ਮੈਂ ਤਾਂ ਅੱਜ ਆਇਆ ਨਾ ਉਰੇ, ਮੈਂ ਹੈਰਾਨ ਹੋ ਗਿਆ ਦੇਖ ਕੇ ਜਿਸ ਤਰੀਕੇ ਨਾਲ ਸੰਗਤਾਂ ਸੇਵਾ ਕਰ ਰਹੀਆਂ, ਜਿਹੜੇ ਮੈਂ ਸਮਝਦਾ ਸੇਵਾ ਰਾਜਸਥਾਨ ਤੋਂ, ਇਧਰੋਂ ਉੱਤਰਾ ਉੱਤਰਾਖੰਡ ਤੋਂ ਪੀਲੀਭੀਤ ਏਰੀਆ ਕੀ, ਯੂਪੀ ਕੀ, ਹਰਿਆਣਾ ਕੀ, ਸਾਰੇ ਜਿੰਨੇ ਵੀ ਪੰਜਾਬੀ ਨੇ ਤੇ ਬਾਹਰ ਜਿੰਨੇ ਵੀ ਡੇਰੇ ਆਪਣੇ, ਜਿੰਨੇ ਵੀ ਉਰੇ ਡੇਰੇ ਆ, ਐ ਟਰਾਲੀਆਂ ਫਿਰ ਰਹੀਆਂ, ਐ ਸਮਾਨ ਭਰੀ ਲੈ ਕੇ ਫਿਰ ਰਹੇ ਆ।
ਨਾ ਚੁੱਕੇ ਯਾਰ ਲੋਗੋ। ਹੂੰ।
ਮੈਂ ਸਮਝਦਾ ਵਾਕਈ ਅੱਜ ਮਾਨਵਤਾ ਤੇ ਮਨੁੱਖਤਾ ਦੀ ਗੱਲ ਜਿਹੜੀ ਆਪਾਂ ਕਰਦੇ ਆ, ਅੱਜ ਉਹ ਦੁਬਾਰਾ ਪੰਜਾਬ ਸਾਬਤ ਕਰੀ। ਪਰ ਉਹ ਖਿਲਾਉਣ ਪਿਲਾਉਣ ਦਾ ਕੰਮ ਕਰ ਸਕਦੇ ਆ, ਉਹ ਹੋਰ ਚਾਰੇ ਦਾ ਕਰ ਸਕਦੇ ਆ, ਪਰ ਜਿਹੜਾ ਨੁਕਸਾਨ ਘਰਾਂ ਦਾ ਨੁਕਸਾਨ ਆ,
ਯੈਸ।
ਪਰ ਭਾਈ ਉਹ ਸਰਕਾਰ ਹੀ ਕਰਦਾ ਜੀ।
ਜਿਹੜੀ ਫਸਲਾਂ ਦਾ ਨੁਕਸਾਨ ਆ, ਇਹ ਚੀਜ਼ਾਂ ਹੈ ਜਿਹੜੀਆਂ ਇਹ ਸਰਕਾਰ ਦਾ ਕੰਮ ਆ। ਇਹ ਅਸੀਂ ਇਸ ਤੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਹਦਾ ਜਿਹੜਾ ਏ ਉਹ ਪੂਰਾ ਪੰਜਾਬ ਦੀ ਭਰਪਾਈ ਕਰਾਂਗੇ। ਮੈਂ ਇਹ ਵਿਸ਼ਵਾਸ ਦਿਵਾਉਣਾ ਤੇ ਸ਼ਿਵਰਾਜ ਚੌਹਾਨ ਜੀ ਤੇ ਜਾਖੜ ਸਾਹਿਬ ਵੀ ਆ ਗਏ ਨੇ ਤੇ ਅਗਲੀ ਗੱਲ ਉਹਨਾਂ ਨਾਲ ਤੁਸੀਂ ਜ਼ਰੂਰ ਕਰੋ।
ਗੱਲਬਾਤ ਇਹ ਹੋਈ ਹੈ ਸਰ ਭਈ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਹੈ ਰੱਖੀ ਆ, ਕ੍ਰਿਸਚਨ ਬਰਾਦਰੀ ਨੇ ਤੇ ਹਰੀਜਨ ਬਰਾਦਰੀ ਨੇ, ਹਾਂਜੀ, ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋਂ ਪੈਰ ਵੱਧਦੀਆਂ ਜਾ ਰਹੀਆਂ ਕਿ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲ ਨਹੀਂ ਰਹੀ। ਹੁਣ ਵੇਖੋ ਇਹਦੇ ਵਿੱਚ ਇਹਦੇ ਵਿੱਚ ਆ ਹੁਣ ਵੀ ਜਾ ਕੇ ਵੇਖੋ ਤੁਸੀਂ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ, ਲੀੜੇ ਭਿੱਜੇ, ਕਣਕ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਠੀਕ ਆ, ਜਿਹੜੀ ਲਾਂਭੋ ਚਾਂਭੋ ਹੁੰਦਾ ਥੋੜਾ ਬਹੁਤਾ ਉਹ ਇਹਨਾਂ ਨੂੰ ਮਿਲਦਾ।
ਮ- ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ?
ਕੇਂਦਰੀ ਮੰਤਰੀ ਨੇ ਇਹੋ ਕਿਹਾ ਕਿ ਜੋ ਵੀ ਤੁਹਾਨੂੰ ਸਹੂਲਤ ਤੁਹਾਂ ਮੰਗੀ ਹੈ ਨਾ, ਇਹੋ ਮੈਂ ਮੰਗ ਉਹਨਾਂ ਅੱਗੇ ਕੀਤੀ ਆ। ਉਹਨਾਂ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ।
ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ?
ਉਮੀਦ ਤੇ ਇਹੋ ਹੀ ਹੈ ਜੀ, ਸਾਡਾ ਕਹਿਣ ਦਾ ਵਾਸਤਾ ਅੱਗੋਂ ਉਹਨਾਂ ਦੀ ਮੈਨੂੰ ਤਾਂ ਜਾਪਦਾ ਉਮੀਦ ਪੂਰੀ ਹੋ ਜਾਏਗੀ।